ਡਿੱਗੇਂਗੀ ਮਾਰਿਆ ਤਾਂ।
ਬੇਬੇ ਤੂੰ ਵੀ ਹੱਥ ਲਾ ਕੇ ਦਿਖਾ ਅੱਜ ਮੈਨੂੰ।
ਹਾਂ ਹਾਂ, ਕੀ ਕਰੇਂਗੀ ਤੂੰ? ਮੇਰਾ ਬੀਪੀ ਵਧਾਤਾ, ਹੁਣ ਕਰੂ ਇਹਨੂੰ ਸਿੱਧੀ ਤੱਕਲੇ ਵਾਂਗੂ ਤੱਕਲੇ ਵਾਂਗੂ ਬੋਲੀ ਜਾਂਦੀ ਰਹਿੰਦੀ ਆ।
ਆਹੋ, ਮੈਨੂੰ ਵੀ ਪਤਾ ਜਿਹੜੀਆਂ ਤੂੰ ਉਹਦੀ ਸੱਸ ਨੂੰ ਲਾ ਲਾ ਕੇ ਤੱਤੀਆਂ।
ਹਾਂ,
ਲੈ ਬੇਬੇ ਪਾਣੀ।
ਵਿੱਚ ਦੋ ਜਾਣੀਆਂ ਹੈਗੀਆਂ ਵਾ, ਤੁਸੀਂ ਇਕੱਠੀਆਂ ਨਹੀਂ ਰਹਿ ਸਕਦੀਆਂ?
ਦੀਦੀ ਤੈਨੂੰ ਨੀ ਪਤਾ।
ਇਹਦੀ ਛੱਡ, ਤੂੰ ਆਪਦੀ ਸੁਣਾ।
ਬਸ ਬੇਬੇ, ਸਾਰੇ ਵਧੀਆ ਨੇ।
ਹਾਂ, ਆਪਦੇ ਪਰਿਵਾਰ ਦੀ ਸਾਰੇ ਦੀ ਸੁਣਾ, ਠੀਕ ਆ ਸਾਰੇ?
ਹਾਂ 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 ਹਾਂ, ਸਾਰੇ ਵਧੀਆ ਨੇ।
ਹਾਂ,
ਉਹਨਾਂ ਨੇ ਮੈਨੂੰ ਭੇਜਿਆ, ਕਹਿੰਦੇ ਕੋਈ ਨਾ ਤੂੰ ਜਾ ਆ।
ਨਹੀਂ ਸਟੀਲ ਦੇ ਗਲਾਸ ਚ ਪਾਣੀ ਲਈ ਉਹਨੇ, ਕੱਚ ਦੇ ਫੂਕਣੇ ਆ, ਇੰਨੇ ਗਲਾਸ ਪਏ ਆ। ਮਸਾਂ ਮਸਾਂ ਮੇਰੀ ਕੁੜੀ ਆਈ ਆ।
ਲਿਆ ਦਿੰਨੀ ਆ।
ਜਮਾ ਅਕਲ ਨੀ ਬੇਬੇ ਇਹਨੂੰ ਹਨਾ।
ਕਿੱਥੇ ਆ ਇਹਨੂੰ ਅਕਲ?
ਨਾ ਜਮਾ ਘਰਦਿਆਂ ਨੇ ਜਿਵੇਂ ਸਿਖਾ ਕੇ ਨੀ ਤੋਰੀ ਹੁੰਦੀ।
ਕਿੱਥੇ ਮਾਂ ਨੇ ਚੱਜ ਹੀ ਨਹੀਂ ਦਿੱਤਾ ਕੋਈ।
ਛੋਟਾ ਭਾਂਡਾ ਨਾ ਛੇਤੀ ਉੱਬਲ ਜਾਂਦਾ, ਵਧੀਆ ਘਰ ਬਾਰ ਮਿਲ ਗਿਆ ਨੀ।
ਹਾਂ,
ਹਾਂ, ਤਾਈਓ ਐ ਕਰਦੀ ਆ।
ਤਾਂ ਹੀ ਤਾਂ ਕਰਦੀ ਆ ਇਹੋ ਜਿਹਾ ਕੁਛ।
ਆਹੋ ਆਹੋ।
ਹਾਂ ਪੁੱਤ,
ਅੱਛਾ।
ਹਲੋ ਦੀਦੀ ਪਾਣੀ।
ਕੁੜੇ ਮੈਨੂੰ ਵੀ ਘੁੱਟ ਪਾਣੀ ਲਿਆਂਦੀ, ਮੇਰੀ ਜੀਭ ਤਾਲੂਏ ਲੱਗੀ ਪਈ ਆ।
ਲਿਆ ਦਿੰਨੀ ਆ ਬੇਬੇ।
ਬੇਬੇ, ਵੀਰੇ ਦਾ ਫੋਨ ਨੀ ਆਇਆ?
ਆਇਆ ਸੀ ਪੁੱਤ, ਅਜੇ ਕਹਿੰਦਾ ਛੁੱਟੀ ਨਹੀਂ ਮਿਲਣੀ ਮੈਨੂੰ।
ਅੱਛਾ। ਅੱਛਾ ਅੱਛਾ।
ਹਾਂ,
ਹਮ।
ਹੋਰ ਹੋਰ ਠੀਕ ਠਾਕ ਆ ਸਾਰੇ?
ਹਾਂ।
ਹਾਂ, ਕਿਹਦਾ ਫੋਨ ਸੀ ਪਤਾ?
ਬੇਬੇ, ਉਹ ਸਾਡੀ ਗਵਾਂਢੀਆਂ ਦੀ ਨੂੰਹ ਦਾ ਸੀਗਾ।
ਕੀ ਕਹਿੰਦੀ?
ਉਹ ਤਾਂ ਉਹ ਕਹਿੰਦੀ ਸੀ ਬੇਬੇ ਵੀ ਉਹ ਦੋਨੇ ਜਾਣੀਆਂ ਲੜੀ ਜਾਂਦੀਆਂ ਨੇ ਸੱਸ ਨਾਲ ਬਹੁਤ ਜ਼ਿਆਦਾ।
ਅੱਛਾ, ਫੇਰ ਹੁਣ?
ਉਹ ਮੈਨੂੰ ਕਹਿੰਦੇ ਸੀ ਵੀ ਆ ਕੇ ਜਾ, ਮੈਨੂੰ ਤਾਂ ਨਹੀਂ ਲੱਗਦਾ, ਮੈਨੂੰ ਤਾਂ ਲੱਗਦਾ ਬੇਬੇ ਹੀ ਖਰਾਬ ਹੋਣੀ ਆ ਸਾਡੀ।
ਚੱਲ ਗੱਲ ਸੁਣ, ਉਹ ਤਾਂ ਲੈ ਤੂੰ ਚ- ਚੁੰਨੀ ਲੈ ਲੈ ਕੇ ਤਿਆਰ ਹੋ ਕੇ ਜਾ।
ਹਾਂ ਬੇਬੇ।
ਉਹ ਤਾਂ ਲੜਦੀਆਂ ਰਹਿੰਦੀਆਂ, ਚਾਰ ਦਿਨ ਰਹਿ। ਉਹ ਤੂੰ ਤੇਰੀ ਬੁੜੀ ਕੋਲ ਸੋਹਣਾ ਸੋਹਣਾ ਜਾ ਕੇ ਲਿਆ। ਉਹ ਤਾਂ ਕੁੜਕੁੜ ਕਰਦੀਆਂ ਰਹਿੰਦੀਆਂ ਨੇ।
ਪਰ ਫਿਰ ਬੇਬੇ ਕੰਮ।
ਕੋਈ ਨਾ, ਕੰਮ ਮੈਂ ਆਪੇ ਕਰ ਲੂੰ।
ਚੱਲ ਠੀਕ ਆ, ਐਂ ਹੀ ਚਲੀ ਜਾਂਦੀ ਆ ਫਿਰ ਹਨਾ।
ਚੱਲ ਆ ਭੱਜ ਜਾ, ਤੇਰੇ ਕੱਪੜੇ ਪਾਏ ਹੋਏ ਨੇ, ਭੱਜ ਜਾ ਇੱਕਣੀ।
ਚੱਲ ਠੀਕ ਆ।
ਸੋਚੀ ਜਾਂਦੀ ਪੁੱਤ ਬੈਠੀ,
ਕੁਛ ਨੀ ਕੁਛ ਨੀ ਬੇਬੇ, ਮੈਂ ਤਾਂ ਊਂ ਸੋਚਦੀ ਸੀ।
ਸੋਚਾਂ 'ਚ ਪਈ ਪਈ ਆ ਮੈਂ ਕਿਹਾ।
ਨਹੀਂ ਨਹੀਂ, ਕੁਛ ਨੀ ਕੁਛ ਨੀ ਬੇਬੇ।
ਆ ਲੈ ਬੇਬੇ ਪਾਣੀ।
ਲੈ, ਚਾਹ ਦੀ ਘੁੱਟ ਵੀ ਬਣਾ ਲਿਆ, ਪਾਣੀ ਦੇ ਕੇ ਸਾਰਤਾ।
ਬਣਾ ਦਿੰਨੀ ਆ ਬੇਬੇ।
ਹਾਏ ਰੱਬਾ, ਮੈਨੂੰ ਕਿੱਥੇ ਫਸਾਤਾ। ਪਹਿਲਾਂ ਇੱਕ ਤਾਂ ਤੰਗ ਕਰਨ ਥੋੜੀ ਸੀ, ਦੂਜੀ ਵੀ ਆ ਗਈ।
ਹੋਰ ਬੇਬੇ?
ਠੀਕ ਆ ਪੁੱਤ।
ਵਧੀਆ। ਤਾਂ ਭੁੱਖ ਜਿਹੀ ਲੱਗੀ ਪਈ ਆ।
ਹਲੋ ਚਾਹ ਪੀ ਲਓ।
ਬੇਬੇ ਨੂੰ ਕਹਿ ਦੇ ਸ਼ਾਮ ਨੂੰ ਤਾਂ ਮੈਂ ਵਧੀਆ ਰਾ- ਦਾਲ ਪਾਣੀ ਨਾਲ ਰੋਟੀ ਖਾਣੀ ਆ, ਹੁਣ ਤਾਂ ਮੈਂ ਆਹ ਖਾ ਲੈਣੀ ਆ।
ਆਪੇ ਬਣਾਊ ਪੁੱਤ।
ਨਾ ਆਹ ਧਰਤਾ ਮੇਰੇ ਮੂਹਰੇ। ਇਹਨੂੰ ਇਹ ਨੀ ਪਤਾ ਲੱਗਦਾ ਵੀ ਰੋਟੀ ਪਾਣੀ ਬਣਾਉਣਾ ਕੋਈ ਆਇਆ ਗਿਆ ਵਾ।
ਇੰਨਾ ਕਿੱਥੇ
ਜੇ ਆਪਦੇ ਆਏ ਹੋਣ ਭੱਜੀ ਫਿਰੇ ਮੂਹਰੇ ਮੂਹਰੇ।
ਫੇਰ ਤਾਂ ਬਥੇਰਾ ਬਣ ਜਾਂਦੇ ਆ,
ਹਾਂ ਆਪ ਹਾਂ ਹਾਂ ਇਹੀ ਤਾਂ ਫਰਕ ਆ ਫਿਰ।
ਧੀਆਂ ਆਈਆਂ ਤਾਂ ਨਹੀਂ ਬਣਦਾ ਕੁਛ।
ਆਪਦੇ ਪੇਕਿਆਂ ਨੂੰ ਤਾਂ ਤੁਰੀ ਫਿਰਦੀ ਮੂਹਰੇ ਮੂਹਰੇ।
ਆ ਤਾਂ ਮਾਂ ਦੇ ਭਾਈ ਆ ਜੇ ਬਥੇਰਾ ਕੁਛ ਬਣਾ ਲੈਂਦੀ ਆ।
ਹਾਂ ਚੱਲ ਬੇਬੇ ਚੱਕ ਤੂੰ ਵੀ ਖਾ।
ਬਸ ਪੁੱਤ। ਕੁੜੇ ਕੁੜੀਏ ਭਾਂਡੇ ਤਾਂ ਲੈ ਜਾ, ਠੰਡੀ ਚਾਹ ਮੜ ਗਈ।
ਠੰਡੀ ਸੀ ਨਾ ਚਾਹ ਬੇਬੇ?
ਉਹ ਠੰਡੀ ਕਾ ਮੜ ਗਈ, ਮੱਥੇ ਮਾਰੀ।
ਹਾਂ, ਗਲੋਂ ਲਾਹੁਣ ਵਾਲਾ ਕੰਮ ਕੀਤਾ।
ਹਾਂ ਹਾਰ ਗ- ਆਹ ਗੱਲ ਸੁਣ ਪੁੱਤ ਮੇਰੀ, ਹੁਣ ਅੰਦਰ ਜਾ ਕੇ ਪੈ ਗਈ ਹੋਣੀ ਆ, ਭਾਂਡੇ ਤਾਂ ਲਿਜਾਈ ਸਕਦੀ ਸੀ।
ਹਾਂ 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 ਹਾਂ
ਹਰਪ੍ਰੀਤ ਕਿਹੜਾ ਮੈਨੂੰ ਕਹਿ- ਮਾੜਾ ਕਹਿਣ ਆਈ ਸੀ, ਮੈਨੂੰ ਚੰਗਾ ਹੀ ਕਹਿੰਦੀ ਸੀ ਵੀ ਤਾਈ ਲੜਿਆ ਨਾ ਕਰੋ, ਵੀ ਲੋਕੀ ਤੁਹਾਡਾ ਤਮਾਸ਼ਾ ਦੇਖਦੇ ਆ।
ਹਾਂ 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 ਇਹ ਤਾਂ ਗੱਲ ਹੈਗੀ ਆ।
ਉਹਨੂੰ ਉਹਦੇ ਨਾਲ ਬਹੁਤ ਬੋਲੀ ਆ ਇਹ, ਬਹੁਤ ਜ਼ਿਆਦਾ ਲੜੀ ਆ ਉਹਦੇ ਨਾਲ।
ਅੱਛਾ। ਇਹੀ ਤਾਂ ਬੇਬੇ ਮੈਨੂੰ ਹਰਪ੍ਰੀਤ ਨੇ ਹੀ ਮੈਨੂੰ ਭਾਬੀ ਨੇ ਫੋਨ ਕੀਤਾ ਵੀ ਆ ਕੇ ਆਪਦੀ ਬੇਬੇ ਕੋਲ ਆ ਕੇ ਉਹਦਾ ਪਤਾ ਪੁਤਾ ਲੈ ਜਾ ਵੀ ਤੇਰੀ ਬੇਬੇ ਨਾਲ ਬਹੁਤ ਇਹ ਅਤਿਆਚਾਰ ਕਰਦੀ ਆ, ਤਾਂ ਹੀ ਤਾਂ ਮੈਂ ਆਈ ਆ।
ਹਾਂ ਹੋਰ ਹੋਰ ਪੁੱਤ ਬਹੁਤ ਕਰਦੀ ਆ ਹੁਣ ਤਾਂ, ਹੱਥੀਂ ਪੈਣ ਲੱਗ ਗਈ।
ਹਾਂ ਹਾਂ। ਅੱਛਾ।
ਹੋਰ
ਹੱਥ ਬਾਹਲੇ ਖੁੱਲ ਗਏ, ਵੀਰੇ ਨੂੰ ਕੁਛ ਕਹਿੰਦਾ ਨੀ ਨਾ?
ਹੋਰ ਕਹਿੰਦਾ ਨੀ ਕੁਛ ਉਹ।
ਹਾਂ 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 ਬੇਬੇ ਮੈਨੂੰ ਸਾਰਾ ਕੁਛ ਪਤਾ ਹੀ ਆ, ਮੈਨੂੰ ਹਰਪ੍ਰੀਤ ਭਾਬੀ ਨੇ ਸਾਰਾ ਕੁਛ ਫੋਨ ਤੇ ਦੱਸਤਾ ਸੀਗਾ।
ਪੁੱਤ ਮੈਂ ਕੀ ਕੀ ਦੱਸਾਂ ਤੈਨੂੰ।
ਚੱਲ ਬੇਬੇ ਤੂੰ ਰੋ ਨਾ, ਤੂੰ ਦਾ ਹੌਸਲਾ ਰੱਖ।
ਹਾਂ ਮੈਂ ਢਿੱਡ ਦੀਆਂ ਢਿੱਡ ਚ ਰੱਖੀ ਫਿਰਦੀ ਆ ਪੁੱਤ,
ਹਾਂ ਹਾਂ ਮੈਨੂੰ ਪਤਾ ਬੇਬੇ, ਕੋਈ ਨਾ, ਜਿੱਦਾਂ ਦਾ ਇਹ ਤੇਰੇ ਨਾਲ ਕਰੂਗੀ ਉਦਾਂ ਦਾ ਭਰੂਗੀ, ਕੋਈ ਨਾ, ਮੈਨੂੰ ਪਤਾ ਇਹਦਾ।
ਕੀ ਕਰਾਂ ਪੁੱਤ।
ਹਾਂ ਕੋਈ ਨਾ ਕੋਈ ਨਾ ਤੂੰ ਰੱਖ, ਇਹਨੇ ਕਿਹੜਾ ਬੁੜੀ ਨਹੀਂ ਹੋਣਾ, ਕੋਈ ਨਾ ਸਾਰਾ ਕੁਝ ਪਤਾ ਲੱਗ। ਠੀਕ ਆ ਬੇਬੇ, ਮੈਂ ਅੰਦਰ ਸਮਾਨ ਰੱਖ ਆਉਂਦੀ ਆ। ਬੇਬੇ ਫੋਨ ਆਈ ਜਾਂਦਾ, ਮੈਂ ਗੱਲ ਕਰਕੇ ਆਉਣੀ ਆ, ਠੀਕ ਆ। ਹੈਲੋ। ਹਾਂਜੀ ਹਾਂਜੀ ਮੈਂ ਤਾਂ ਟਾਈਮ ਨਾਲ ਪਹੁੰਚ ਗਈ ਸੀਗੀ। ਹਾਂਜੀ। ਨਹੀਂ ਨਹੀਂ ਹੁਣ ਤਾਂ ਦੁਪਹਿਰ ਦੀ ਰੋਟੀ ਰੂਟੀ ਖਾ ਕੇ ਹਟੇ ਆ। ਹਾਂ ਹਾਂ। ਨਹੀਂ ਮੈਨੂੰ ਤਾਂ ਮੰਮੀ ਨੇ ਬਾਹਲੀ ਵਧੀਆ ਸਕੀਮ ਦਿੱਤੀ ਸੀ। ਆਹੋ ਇਹ ਤਾਂ ਸੱਸ ਨੂੰਹ ਲੜਦੀਆਂ ਹੀ ਰਹਿੰਦੀਆਂ ਨੇ। ਆਹੋ ਜਿੰਨਾ ਚੱਕਿਆ ਜਾਂਦਾ ਮੈਂ ਸਮਾਨ ਲੈ ਹੀ ਆਉਣਾ, ਬੇਬੇ ਕੋਲ ਤਾਂ ਸਾਡੀ ਕੋਲ ਸੋਨਾ ਬਾਹਲਾ ਹੀ ਆ। ਹਾਂ ਹਾਂ ਮੈਂ ਲਿਆਉਣਾ, ਤੁਸੀਂ ਫਿਕਰ ਨਾ ਕਰੋ, ਬੇਬੇ ਤਾਂ ਆਪਣੀ ਮੁੱਠੀ 'ਚ ਆ ਹੁਣ। ਬੇਬੇ ਇਹਨੂੰ ਪਸੰਦ ਨਹੀਂ ਕਰਦੀ ਨਾ। ਹਾਂ ਨਹੀਂ ਨਹੀਂ ਇਹਨੂੰ ਬਾਹਲਾ ਪਸੰਦ ਨਹੀਂ ਕਰਦੀ ਸ਼ੁਰੂ ਤੋਂ, ਇਹ ਰਿਸ਼ਤਾ ਮੰਨਦੀ ਨਹੀਂ ਸੀ, ਇਹ ਤਾਂ ਵੀਰੇ ਨੇ ਜਿੱਦ ਕਰਕੇ ਕਰਵਾਇਆ ਸੀ।
ਹਾਂ, ਬਸ ਬਸ ਬਸ, ਤੁਸੀਂ ਬੇਫਿਕਰ ਰਹੋ। ਸੂਟਾਂ ਦੀ ਕੀ, ਮੈਂ ਤਾਂ ਬੇਬੇ ਨੂੰ ਕਹਿੰਦੀ ਮੈਂ ਤਾਂ ਇੱਕ ਅੱਧਾ ਸੂਟ ਵੀ ਲਿਆ ਕੇ ਦੇ, ਇੱਥੇ ਹੀ ਬਣਾ ਕੇ ਲਿਆਉਂ ਸਾਰਾ ਕੁਛ। ਫਿਰ ਕੰਮ ਕੁੰਮ ਦਾ ਚੱਲ ਮੰਮੀ ਕਰ ਲਿਆ ਕਰੂ, ਚੱਲ ਠੀਕ ਆ ਫਿਰ ਤਾਂ। ਹਾਂ ਹਾਂ, ਤੂੰ ਬੇਫਿਕਰ ਰਹੋ ਤੁਸੀਂ। ਠੀਕ ਆ ਠੀਕ ਆ, ਤੁਸੀਂ ਧਿਆਨ ਰੱਖਿਓ ਬਸ। ਹੁਣ ਨਾ ਫੋਨ ਫਾਨ ਕਰਿਓ, ਹੋਰ ਨਾ ਕਿਤੇ ਸੁਣ ਸੁਣ ਲਵੇ। ਹਾਂ, ਬਸ ਆਪਣੇ ਵਿੱਚ ਹੀ ਰਹੂਗੀ ਗੱਲ। ਨਾ ਨਾ, ਬੇਬੇ ਤਾਂ ਆਪਣੀ ਮੁੱਠੀ 'ਚ ਆ ਪੱਕੀ ਹੋਈ। ਠੀਕ ਆ ਠੀਕ ਆ। ਹੋਰ ਮੈਂ ਤਾਂ ਐਵੇਂ ਇਹਦੇ ਇਹਦੇ ਮਗਰ ਮਗਰ ਜੀ ਜੀ ਭਾਬੀ ਭਾਬੀ ਕਰਦੀ ਫਿਰਦੀ ਸੀ। ਸਹੀ ਗੱਲ ਆ। ਠੀਕ ਆ ਠੀਕ ਆ, ਹਾਂਜੀ ਹਾਂਜੀ, ਚਲੋ ਠੀਕ ਆ, ਓਕੇ, ਬਾਏ ਬਾਏ।
ਬੇਬੇ, ਤੇਰੇ ਗੋਡੇ ਗੁੱਡਿਆਂ ਦੀ ਤਾਂ ਬਿਮਾਰੀ ਆ ਚੱਲਦੀ ਆ ਨਾ ਦਵਾਈ?
ਪੁੱਤ, ਹੱਥ ਸੁੰਨੇ ਹੀ ਲਈ ਫਿਰਦੀ ਆ ਤੂੰ।
ਉਹ ਬੇਬੇ, ਮੇਰੀਆਂ ਚੂੜੀਆਂ ਵਿੰਗੀਆਂ ਹੋ ਗਈਆਂ ਸੀ, ਫਿਰ ਮੈਂ ਲਾ ਕੇ ਰੱਖਤੀਆਂ।
ਨਾ ਸੁੰਨੇ ਨੀ ਰੱਖੀ ਦੇ ਪੁੱਤ।
ਚੱਲ ਕੋਈ ਨਾ ਬੇਬੇ।
ਚੱਲ ਤੈਨੂੰ ਮੈਂ ਆਪਦੇ ਵਾਲੀਆਂ ਚੂੜੀਆਂ ਦੇ ਦੇਣੀ ਸੋਨੇ ਦੀਆਂ।
ਪਰ ਬੇਬੇ, ਭਾਬੀ ਕੀ ਸੋਚੂਗੀ?
ਲੈ, ਭਾਬੀ ਮੇਰੀ ਬਹੁਤ ਕਦਰ ਕਰਦੀ ਆ।
ਪਰ ਬੇਬੇ।
ਭਰਪੂਰ ਕੁਛ ਨੀ ਪੁੱਤ, ਮੇਰਾ ਹੱਥ ਵੀ ਤੇਰੇ ਵਾਂਗੂ ਸੀ ਗੁੱਟ ਮੇਰਾ, ਮੈਂ ਤੈਨੂੰ ਲਿਆ ਕੇ ਦਿੰਨੀ ਆ। ਤੂੰ ਰੋਕ ਪੁੱਤ, ਮੈਂ ਲੈ ਕੇ ਆਉਂਦੀ ਆ।
ਠੀਕ ਆ ਬੇਬੇ, ਤੇਰੀ ਮਰਜ਼ੀ ਆ ਫਿਰ।
ਆਹੋ।
ਲੈ ਬੇਬੇ ਤਾਂ ਅੱਜ ਚੂੜੀਆਂ ਲੈਣ ਗਈ, ਮੈਨੂੰ ਆਈ ਦਾ ਕੁਛ ਤਾਂ ਫਾਇਦਾ ਹੋ ਗਿਆ। ਅੱਜ ਮੈਨੂੰ ਬੇਬੇ ਦੀਆਂ ਚੂੜੀਆਂ ਮਿਲ ਜਾਣਗੀਆਂ ਸੋਨੇ ਦੀਆਂ। ਨੀ ਬੇਬੇ ਦੀਆਂ ਤਾਂ ਚੂੜੀਆਂ ਵੀ ਬਹੁਤ ਭਾਰੀਆਂ ਨੇ। ਚੱਲ ਵਧੀਆ ਪਈ ਹੋਵੇ ਭਾਬੀ, ਮੈਂ ਤਾਂ ਚੂੜੀਆਂ ਪਾਉਂ ਸੋਨੇ ਦੀਆਂ।
ਲੈ ਫੜ ਪੁੱਤ,
ਲਿਆ ਬੇਬੇ। ਬੇਬੇ ਤਾਂ ਬੜੀਆਂ ਸੋਹਣੀਆਂ ਨੇ ਨਾ।
ਪਾ ਲਾ ਪਾ ਲਾ ਪੁੱਤ, ਉਹ ਨਾ ਦੇਖ ਲੈ ਕੋਈ।
ਠੀਕ ਆ ਬੇਬੇ, ਮੈਂ ਫਟਫਟ ਪਾ ਲੈਣੀ ਆ।
ਹਾਂ
ਆਹੋ, ਉਹਨੂੰ ਬੜਾ ਪਤਾ ਲੱਗਣਾ ਨਾ।
ਹਾਂ
ਬੇਬੇ, ਮੇਰੇ ਪਾਈਆਂ ਸੋਹਣੀਆਂ ਲੱਗਦੀਆਂ ਨੇ ਨਾ?
ਹਾਂ ਪੁੱਤ, ਸੋਹਣੀਆਂ ਲੱਗਦੀਆਂ।
ਹਾਂ, ਬੜੀਆਂ ਸੋਹਣੀਆਂ ਲੱਗਦੀਆਂ ਮੈਨੂੰ, ਭਾਰੀਆਂ ਵੀ ਆ ਨਾ, ਬਹੁਤ ਸੋਹਣੀਆਂ ਨੇ ਨਾ। Thank you ਬੇਬੇ, ਤੂੰ ਮੈਨੂੰ ਚੂੜੀਆਂ ਦਿੱਤੀ ਹੈ। ਦੇਖ ਕਿਵੇਂ ਕੁੜੀ ਨੂੰ ਸੋਨੇ ਦੀਆਂ ਚੂੜੀਆਂ ਦੇਣ ਲੱਗੀ ਆ।
ਦੇਖ ਕਿਵੇਂ ਚੂੜੀਆਂ ਦੇਣ ਲੱਗੀ ਆ, ਪੁੱਛਣ ਵਾਲਾ ਹੋਵੇ ਰੋਟੀ ਪਾਣੀ ਤਾਂ ਮੈਂ ਹੀ ਦਿੰਨੀ ਆ। ਦੱਸ ਕੁੜੀ ਦਾ ਵੀ ਭੋਰਾ ਨਹੀਂ ਹੈਗਾ ਵੀ ਦੱਸ ਵੀ ਮੈਂ ਭਾਬੀ ਨੂੰ ਦੇ ਦੇਵਾਂ ਜਾਂ ਮਾਂ ਬੇਬੇ ਨੂੰ ਹੀ ਸਮਝਾ ਦੇਵਾਂ ਵੀ ਉਹਨੂੰ ਵੀ ਦੇ ਦੇ ਚੂੜੀਆਂ, ਪਰ ਨਾ ਇਹ ਵੀ ਤਾਂ ਸੋਨੇ ਦੀ ਮਾਰੀ ਪਿੱਛੇ ਤੁਰੀ ਫਿਰਦੀ ਐ ਇਹਦੇ। ਆਹੋ ਪਤਾ ਤਾਂ ਵੈਸੇ ਇਹਨੂੰ ਉਦੋਂ ਲੱਗਣਾ ਵਾ ਜਦੋਂ ਬੇਬੇ ਤੋਂ ਬਾਅਦ ਮੈਂ ਵਰਤਣੀ, ਉਦੋਂ ਦੱਸੂ ਇਹਨੂੰ ਮੈਂ ਪਤਾ। ਨਾ ਬੇਬੇ ਦਾ ਵੀ ਭੋਰਾ ਦਿਮਾਗ ਨਹੀਂ ਹੈਗਾ ਵੀ ਜਦ ਤੈਨੂੰ ਸਾਂਭਦੀ ਮੈਂ ਵਾਂ, ਸਾਰਾ ਕੁਛ ਮੈਂ ਤੈਨੂੰ ਦਿੰਨੀ ਆ, ਤਾਂ ਮੇਰਾ ਵੀ ਤਾਂ ਹੱਕ ਬਣਦਾ ਹੀ ਆ। ਚੱਲ ਮੈਨੂੰ ਕੀ ਲੈਣਾ ਦੇਣਾ, ਮੈਂ ਕੀ ਕਰਨਾ, ਜਿਹੜਾ ਕੁਛ ਮਰਜ਼ੀ ਕਰਦੀ ਆ ਫਿਰਨ।
ਸੋਹਣਾ ਡਿਜ਼ਾਈਨ ਆ ਨਾ ਇਹਨਾਂ ਦਾ।
ਹੋਰ ਪੁੱਤ, ਇਹ ਮੇਰੇ ਵਿਆਹ ਦੀਆਂ ਸੀਗੀਆਂ।
ਹਾਂ ਬੇਬੇ, ਮੈਨੂੰ ਪਤਾ ਵਾ, ਜਦੋਂ ਮੈਂ ਛੋਟੀ ਹੁੰਦੀ ਸੀਗੀ, ਜਦੋਂ ਮੈਂ ਰੌਲਾ ਪਾ ਲੈਣਾ ਬੇਬੇ ਮੈਨੂੰ ਪਾਉਣ ਨੂੰ ਦੇ, ਤੂੰ ਮੈਨੂੰ ਜਦੇ ਦੇ ਦਿੰਦੀ ਹੁੰਦੀ ਸੀ।
ਹੋਰ ਪੁੱਤ, ਆਪਦੇ ਜਵਾਕਾਂ ਨੂੰ ਦਵਾਂਗੇ ਤਾਂ ਹੋਰ ਕਿਹਨੂੰ ਦਵਾਂਗੇ? ਹੋਰ ਪਾਇਆ- ਪਰਾਈਆਂ ਨੂੰ ਦਵਾਂਗੇ?
ਹਾਂ ਬੇਬੇ, ਮੈਂ ਦੇਖੀ ਸੀ ਜਦੋਂ ਮੈਂ ਚੂੜੀਆਂ ਪਾਉਂਦੀ ਸੀ, ਮੇਰੇ ਵੱਲ ਔਖੀ ਔਖੀ ਝਾਕਦੀ ਸੀ।
ਆਹੋ।
ਮੇਰੇ ਵੱਲ ਐ ਗੁੱਸੇ ਨਾਲ ਝਾਕਦੀ ਜਾ।
ਇਹ ਤਾਂ ਬੂਥਾ ਬਣਿਆ ਹੀ ਰਹਿੰਦਾ ਵਾ ਐਵੇਂ ਹੀ।
ਹਾਂ, ਇਹ ਤਾਂ ਬੇਬੇ ਬਣਿਆ ਰਹਿਣ ਦੇ, ਛੱਡ ਇਹਨੂੰ, ਆਪਾਂ ਇਹ ਤੋਂ ਕੀ ਲੈਣਾ ਵਾ।
ਐਵੇਂ ਬਸ ਰੱਖਦੇ ਆ ਸਾਰੀ ਦਿਹਾੜੀ ਬੂਥਾ ਇਹ।
ਕੋਈ ਨਾ, ਐਂ ਰਹਿਣ ਦੇ, ਮੈਂ ਹੈਗੀ ਆ ਨਾ ਤੇਰੇ ਨਾਲ, ਮੈਂ ਹੈਗੀ ਆ।
ਹੋਰ।
ਹਾਂ।
ਆ ਲੈ ਬੇਬੇ ਰੋਟੀ।
ਲਿਆ ਪੁੱਤ।
ਬੇਬੇ, ਸਬਜ਼ੀ ਬਹੁਤ ਸਵਾਦ ਆ।
ਹੋਰ ਲੈ ਲਾ ਪੁੱਤ ਸਬਜ਼ੀ।
ਭਾਬੀ ਨੇ ਰੋਟੀ ਖਾਣੀ ਹੋਊ।
ਆਪੇ ਚਾਰ ਨਾ ਖਾ ਲੂਗੀ, ਖਾ ਲਾ ਤੂੰ।
ਲੈ ਲਾ ਮੈਂ ਫਿਰ।
ਆਹੋ ਲੈ ਲਾ, ਆ ਮੇਰੇ ਵੀ ਭਾਂਡੇ ਲੈ ਜੀ ਨਾਲੇ।
ਚੱਲ ਠੀਕ ਆ, ਮੈਂ ਅੰਦਰ ਹੀ ਖਾ ਕੇ ਰੱਖਣੇ ਹੁਣ।
ਆਹੋ।
ਬਾਹਲੀ ਸਵਾਦ ਆ ਸਬਜ਼ੀ, ਮੇਰੇ ਤੋਂ ਤਾਂ ਰਿਹਾ ਹੀ ਨਹੀਂ।
ਖਾ ਲਾ ਖਾ ਲਾ ਪੁੱਤ।
ਹੋਰ।
ਇਹਦਾ ਤਾਂ ਕੰਮ ਹੋ ਗਿਆ, ਹੁਣ ਮੈਂ ਵੀ ਰੋਟੀ ਖਾ ਲਵਾਂ। ਹਾਏ, ਇਹ 'ਚ ਤਾਂ ਕੁਛ ਵੀ ਨੀ ਗਾ, ਖਾਲੀ ਓ ਪਈ ਆ। ਦੱਸ ਸਾਰੀ ਓ ਸਬਜ਼ੀ ਖਾ ਗਈਆਂ, ਉਹਨਾਂ ਦਾ ਵੀ ਸਰਿਆ ਪਿਆ ਵਾ। ਚੱਲ ਚਾਰ ਨਾਲ ਹੀ ਖਾ ਲੈਂਦੀ ਆ।
ਹੁਣ ਤਾਂ ਮੈਂ ਰੋਟੀ ਪਾਣੀ ਖਾ ਲਿਆ, ਹੁਣ ਤਾਂ ਮੈਂ ਕਰਦੀ, ਮੈਂ ਤਾਂ ਹਰਪ੍ਰੀਤ ਭਾਬੀ ਕੋਲ ਜਾ ਕੇ ਆਉਣੀ ਆ।
ਜਾਇਆ ਪੁੱਤ, ਮੈਂ ਵੀ ਅੰਦਰ ਜਾ ਕੇ ਪੈਂਦੀ ਆ।
ਹੋਰ ਹੁਣ ਤਾਂ ਰੋਟੀ ਖਾ ਕੇ ਨਾ ਗੇੜਾ ਲਾ ਕੇ ਆਉਣੇ ਆ।
ਜਾ ਜਾ, ਮੈਂ ਵੀ ਅੰਦਰ ਪੈਂਦੀ ਆ ਜਾ ਕੇ ਪੁੱਤ।
ਬਾਹਲਾ ਖਾ ਲਿਆ। ਚੱਲ ਠੀਕ ਆ ਬੇਬੇ।
ਇਹ ਨੀ ਝਾੜੂ ਲਾ ਲਿਆ, ਹੁਣ ਇਹਨੇ ਪੋਚਾ ਲਾਉਣਾ। ਨਹੀਂ ਮੇਰੀ ਕੁੜੀ ਵੀ ਆਉਂਦੀ ਆ, ਮੇਰੇ ਤਾਂ ਕੀਤੇ ਕਰਾਏ ਤੇ ਸਾਰਾ ਪਾਣੀ ਫਿਰ ਜੂਗਾ ਵੀ ਇਹੀ ਸਾਰਾ ਕੰਮ ਕਰਦੀ ਆ। ਇਹਨੂੰ ਤਾਂ ਹੁਣ ਮੈਂ ਬੰਦਾ ਬਣਾਉਂਦੀ ਆ। ਜਾਣੀ ਮੇਰੇ ਲਈ ਪਾਣੀ ਲੈ ਕੇ ਆ।
ਲਿਆਉਣੀ ਆ ਬੇਬੇ।
ਮੇਰੀ ਕੁੜੀ ਆਉਂਦੀ ਆ।
ਬੇਬੇ, ਤੂੰ ਕਾਸ ਤੋਂ ਪੋਚਾ ਲਾਈ ਜਾਨੀ ਆ?
ਹੋਰ ਪੁੱਤ, ਮੇਰੇ ਤਾਂ ਸਿਰ ਬਹੁਤਾ ਹੀ ਦੁਖਦਾ, ਮੈਨੂੰ ਕਹਿੰਦੀ ਬੁੜੀਏ ਪੋਚਾ ਲਾ ਉੱਠ ਕੇ। ਕੀ ਕਰਾਂ ਪੁੱਤ ਮੈਂ, ਬਹੁਤ ਦੁਖੀ ਕਰਦੀ।
ਲੈ ਕੇ ਮੈਂ ਕੀ ਮਾੜਾ ਜਿਹਾ ਬਾਹਰ ਗਈ, ਭਾਬੀ ਨੇ ਤੈਨੂੰ ਪੋਚੇ ਲਾਉਣ ਲਾਤਾ।
ਹੋਰ ਬਹੁਤ ਤੰਗ ਕਰਦੀ ਆ ਪੁੱਤ ਮੈਨੂੰ।
ਚੱਲ ਬੇਬੇ, ਤੂੰ ਉੱਠ, ਆਪੇ ਲਾਊਗੀ।
ਕੀ ਕਰਾਂ ਪੁੱਤ।
ਤੂੰ ਉੱਠ ਚੱਲ,
ਹਾਂ,
ਰੱਖ ਦੇ ਇਹਨੂੰ ਪੋਚੇ ਨੂੰ।
ਲੈ।
ਬਹਿ ਜਾ ਤੂੰ ਆਰਾਮ ਨਾਲ ਧੁੱਪੇ ਬੈਠ। ਭਾਬੀ, ਏ ਭਾਬੀ, ਬਾਹਰ ਆ ਕੇ ਗੱਲ ਸੁਣ ਮੇਰੀ, ਆ ਕੇ ਗੱਲ ਸੁਣ।
ਕੀ ਗੱਲ ਹੋ ਗਈ ਦੀਦੀ?
ਹੋਣਾ ਕੀ ਆ, ਉਹੀ ਹੋਇਆ ਜਿਹੜਾ ਤੂੰ ਕੀਤਾ।
ਮੈਂ ਮੈਂ ਕੀ ਕੀਤਾ ਦੀਦੀ?
ਤੂੰ ਮੇਰੀ ਬੇਬੇ ਤੋਂ ਪੋਚੇ ਲਵਾਉਣ ਲੱਗੀ ਸੀ।
ਪਰ ਦੀਦੀ ਮੈਂ ਤਾਂ ਪੋਚਾ ਬੇਬੇ ਤੋਂ ਲਵਾਇਆ ਨਹੀਂ, ਮੈਂ ਤਾਂ ਪਾਣੀ ਲੈਣ ਗਈ ਸੀ।
ਹਾਂ ਹਾਂ, ਹੁਣ ਸੱਚੀ ਹੋਣ ਦੀ ਮਾਰੀ ਮੈਨੂੰ ਦੇਖ ਕੇ ਪਾਣੀ ਦਾ ਗਲਾਸ ਚੱਕ ਲਿਆਈ। ਆਪ ਵੀ ਮੈਂ ਸੱਚੀ ਬਣ ਜਾਵਾਂ ਤੇ ਮੇਰੀ ਬੇਬੇ ਝੂਠੀ ਬਣ ਜਾਵੇ, ਸਾਬਤ ਕਰਨ ਦੀ ਮਾਰੀ।
ਪਰ ਮੈਂ ਤਾਂ ਦੀਦੀ ਦੀ- ਬੇਬੇ ਨੇ ਤਾਂ ਮੇਰੇ ਤੋਂ ਪਾਣੀ ਮੰਗਾਇਆ ਸੀ, ਮੈਂ ਤਾਂ ਪੋਚਾ ਲਾਉਣ ਨੂੰ ਕਿਹਾ।
ਜਾ ਜਾ ਨੀ, ਤੁਰ ਜਾ ਜਾ ਕੇ। ਤੇਰਾ ਤਾਂ ਮੈਂ ਮੂੰਹ ਸਵੇਰੇ ਹੀ ਦੇਖ ਲਿਆ ਸੀ ਜਦੋਂ ਬੇਬੇ ਨੇ ਮੈਨੂੰ ਚੂੜੀਆਂ ਦਿੱਤੀਆਂ ਸੀ, ਤਾਂ ਹੀ ਤਾਂ ਤੂੰ ਬੇਬੇ ਤੋਂ ਪੋਚੇ ਲਵਾਉਂਦੀ ਫਿਰਦੀ।
ਚੁੱਪ ਕਰ ਪੁੱਤ, ਇਹਨੇ ਤਾਂ ਬੇਇੱਜ਼ਤੀ ਕਰਨ ਲੱਗੀ ਨੇ ਬਿੰਦ ਲਾਉਣਾ, ਮੇਰੇ ਤੋਂ ਸਹਿ ਨਹੀਂ ਹੋਣੀ ਫਿਰ। ਚੱਲ ਨੀ ਹੁਣ ਤੂੰ ਮੇਰੀ ਕੁੜੀ ਨਾਲ ਲੜਨ ਲੱਗ ਗਈ ਆ।
ਪਰ ਮੈਂ ਤਾਂ ਕੁਛ ਵੀ ਨਹੀਂ ਕਿਹਾ ਹੈਗਾ।
ਜਾ ਤੂੰ ਤੁਰੀ ਜਾ।
ਹਨਾ ਬੇਬੇ, ਕਿੱਡੀ ਚਲਾਕ ਬਣਦੀ ਆ।
ਬਹੁਤ ਬਣਦੀ ਆ ਪੁੱਤ ਇਹ।
ਹਾਂ, ਆਪਦੇ ਆਪ ਨੂੰ ਪਤਾ ਨੀ ਕੀ ਸਮਝਦੀ ਆ। ਬੇਬੇ ਕਿੱਡੀ ਖਰਾਬ ਆ, ਆਪਣੀ ਇੱਕ ਇੱਕ ਚੀਜ਼ ਤੇ ਨਿਗਾਹ ਰੱਖਦੀ ਆ ਇਹ।
ਹੋ ਹੋਰ ਪੁੱਤ, ਇਹ ਤਾਂ ਬਹੁਤ ਹੀ ਚਲਾਕ ਆ।
ਹੋਰ ਕੀ।
ਮੈਨੂੰ ਤਾਂ ਇੰਨੀ ਸ਼ਰਮ ਆਉਂਦੀ ਆ ਬਹੁਤ ਹੀ ਜ਼ਿਆਦੇ। ਹਰਪ੍ਰੀਤ ਨਾਲ ਵੀ ਐਵੇਂ ਲੜੀ ਸੀ ਇਹ।
ਬੇਬੇ, ਐ ਤੈਨੂੰ ਕਾਹਤੋਂ ਸ਼ਰਮ ਆਵੇ? ਸ਼ਰਮ।
ਮੈਨੂੰ ਸਮਝ ਨਹੀਂ ਆਉਂਦੀ, ਹਰ ਗੱਲ ਤੇ ਮੇਰਾ ਕਸੂਰ ਕਾਹਤੋਂ ਕੱਢ ਦਿੰਦੀਆਂ ਨੇ। ਮੈਂ ਤਾਂ ਕੁਛ ਵੀ ਨਹੀਂ ਕਿਹਾ ਸੀ ਇਹਨਾਂ ਨੂੰ। ਕੁੜੀ ਦਾ ਵੀ ਸਰਿਆ ਪਿਆ, ਉਹਨੂੰ ਤਾਂ ਕੀ ਸਮਝਾਉਣਾ, ਬੇਬੇ ਨੂੰ ਆਪ ਵੀ ਉਹੋ ਜਿਹੀਆਂ ਹਰਕਤਾਂ ਕਰੀ ਜਾਂਦੀ ਆ।
ਮੇਰਾ ਤਾਂ ਇੰਨਾ ਸਿਰ ਦੁਖਦਾ ਸੀ, ਮੈਨੂੰ ਇਹਦਾ ਕੰਮ ਲਾਤਾ।
ਚੱਲ ਕੋਈ ਨਾ ਬੇਬੇ, ਇਹਨੂੰ ਛੱਡ, ਮੈਂ ਤੇਰੇ ਨਾਲ ਇੱਕ ਗੱਲ ਕਰਨੀ ਸੀ।
ਹਾਂ ਪੁੱਤ, ਕਿਹੜੀ ਗੱਲ ਕਰਨੀ ਕਰ।
ਆਪਾਂ ਮੈਂ ਇੱਥੇ ਤਾਂ ਆਈ ਹੋਈ ਆ, ਆਪਾਂ ਸ਼ਹਿਰ ਨਾ ਚੱਲੀਏ, ਦੋ ਚਾਰ ਮੈਂ ਸੂਟ ਹੀ ਲੈ ਲੂੰਗੀ, ਮੈਨੂੰ ਲੈ ਦੇ।
ਹਾਂ ਚੱਲ ਪੁੱਤ, ਚੱਲ ਵੜਦੇ ਕੋਈ ਨਾ।
ਹਾਂ ਚੱਲੀਏ ਫਿਰ, ਹੁਣੇ ਹੀ ਚੱਲਦੇ ਆ।
ਹੋਰ ਚੱਲ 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 ਪੁੱਤ, ਮੇਰੇ ਗੱਲ ਹੋਰ ਵੀ ਚੇਤੇ ਆਈ ਆ ਹੁਣ।
ਕੀ ਬੇਬੇ?
ਸ- ਦੋ ਚਾਰ ਸੂਟ ਤਾਂ ਘਰੇ ਵੀ ਪਏ ਆ।
ਪਰ ਬੇਬੇ ਮੈਂ ਥੋੜਾ ਜਿਹਾ ਸਮਾਨ ਹੋਰ ਵੀ ਲੈਣਾ ਸੀ।
ਚੱਲ ਕੋਈ ਨਾ, ਚੱਲ ਵੜਦੇ ਆ, ਜਾਂ ਫਿਰ ਮੇਰੇ ਪਰਸ ਚੱਕ ਲਿਆ ਅੰਦਰੋਂ।
ਫਿਰ ਬੇ- ਭਾਬੀ ਨੂੰ ਜੇ ਪਤਾ ਲੱਗ ਗਿਆ।
ਕੋਈ ਨਾ, ਆਪਾਂ ਕਹਿ ਦਾਂਗੇ ਕੰਮ ਚੱਲੇ ਆ ਕਿਤੇ।
ਚਲ ਠੀਕ ਆ, ਮੈਂ ਹੁਣੇ ਲੈ ਕੇ ਆਉਂਦੀ। ਠੀਕ ਆ, ਮੈਂ ਹੁਣੇ ਆਈ।
ਹਾਂ, ਨਹੀਂ ਗੱਲ ਸੁਣ ਕੁੜੀਏ ਮੇਰੀ, ਛੇਤੀ ਛੇਤੀ ਆ ਜਾ, ਉਹਨੂੰ ਪਤਾ ਨਾ ਲੱਗ ਜਾਵੇ।
ਹਾਂ ਬੇਬੇ।
ਚੱਕ ਕੇ ਪਰਸ।
ਚੱਲ ਠੀਕ ਆ ਬੇਬੇ, ਮੈਂ ਆਉਂਦੀ ਹਾਂ।
ਨਹੀਂ ਆਈ ਨਹੀਂ ਹਜੇ ਹੱਖਣੀ, ਇਹਨੂੰ ਪਰਸ ਲੱਭਿਆ ਕਿ ਨਹੀਂ ਇਹਨੂੰ? ਚੱਲ।
ਹਾਏ ਨੀ, ਇਹ ਦੋਨੇ ਜਾਣੇ ਕਿੱਧਰ ਭੱਜੀਆਂ ਜਾਂਦੀਆਂ ਨੇ? ਦੱਸ ਦੇ ਲੈ, ਜਮਾ ਨਹੀਂ ਹੈਗਾ ਵੀ ਅਸੀਂ ਦੱਸ ਕੇ ਵੀ ਜਾਈਏ। ਆਰਾਮ ਨਾਲ ਤੁਰ ਗਈਆਂ ਦੋਨੇ ਜਾਣੀਆਂ।
ਚੱਲ ਆ ਜਾ ਬੇਬੇ, ਛੇਤੀ ਛੇਤੀ ਕਰ, ਮੈਂ ਤਾਂ ਭਾਬੀ ਦਿਖੀ ਨਹੀਂ, ਉਹ ਕੰਮ ਕੁਮ ਕਰਦੀ ਸੀਗੀ।
ਚੱਲ ਚੱਲ
ਹੋਰ ਕੀ, ਮੈਂ ਸੋਹਣੇ ਸੋਹਣੇ ਸੂਟ ਲੈਣੇ ਆ।
ਲੈ ਲੈ ਪੁੱਤ, ਜਿਹੜੇ ਲੈਣੇ ਆ।
ਹਾਂ।